ਜਦੋਂ ਵੀ ਤੁਸੀਂ ਕੋਈ ਪਰਛਾਵਾਂ ਜਾਂ ਛਾਇਆ ਦੇਖਦੇ ਹੋ ਤਾਂ ਕੀ ਤੁਸੀਂ ਉਸ ਵਿੱਚ ਇੱਕ ਗੂੜ੍ਹੇ ਕਾਲੇ ਭਾਗ ਦੇ ਆਲੇ-ਦੁਆਲੇ ਇੱਕ ਹਲਕਾ ਕਾਲਾ ਭਾਗ ਦੇਖਿਆ ਹੈ? ਆਓ ਇਸ ਨੂੰ ਇੱਕ ਗਤੀਵਿਧੀ ਦੇ ਰਾਹੀਂ ਸਮਝਦੇ ਹਾਂ। ਇਸ ਗਤੀਵਿਧੀ ਲਈ ਸਾਨੂੰ ਇੱਕ ਪ੍ਰਕਾਸ਼ ਸਰੋਤ ਦੀ ਲੋੜ ਹੈ। ਇਸ ਲਈ ਮੈਂ ਇੱਕ ਮੋਮਬੱਤੀ ਲਈ ਹੈ, ਹਾਲਾਂਕਿ ਤੁਸੀਂ ਲਾਈਟ ਬਲਬ ਵੀ ਵਰਤ ਸਕਦੇ ਹੋ। ਇਸ ਤੋਂ ਇਲਾਵਾ ਸਾਨੂੰ ਇੱਕ ਬਾਲ ਦੀ ਲੋੜ ਹੈ। ਮੈਂ ਇੱਥੇ ਸਟੀਲ ਦੀ ਬਾਲ ਲਈ ਹੈ, ਪਰ ਤੁਸੀਂ ਪਲਾਸਟਿਕ ਦੀ ਬਾਲ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਸਾਨੂੰ ਇੱਕ ਪੱਧਰ ਸਤ੍ਹਾ ਦੀ ਲੋੜ ਹੈ ਜੋ ਪਰਦੇ ਜਾਂ ਸਕਰੀਨ ਦੇ ਤੌਰ ਤੇ ਕੰਮ ਕਰੇ, ਜਿੱਥੇ ਪਰਛਾਵਾਂ ਬਣੇਗਾ। ਇਹ ਸਤ੍ਹਾ ਕਾਰਡਬੋਰਡ ਦੇ ਉੱਪਰ ਚਿਪਕਿਆ ਕੋਈ ਕਾਗਜ਼ ਹੋ ਸਕਦਾ ਹੈ ਜਾਂ ਦੀਵਾਰ ਹੋ ਸਕਦੀ ਹੈ ਜਿਸ ਦੀ ਵਰਤੋਂ ਮੈਂ ਇੱਥੇ ਕਰ ਰਿਹਾ ਹਾਂ। ਗਤੀਵਿਧੀ ਕਰਦੇ ਹੋਏ ਧਿਆਨ ਵਿੱਚ ਰੱਖੋ ਕਿ ਤੁਹਾਡੇ ਆਸ-ਪਾਸ ਦੇ ਬਾਕੀ ਦੇ ਪ੍ਰਕਾਸ਼ ਸਰੋਤ ਬੰਦ ਹੋਣ ਤੇ ਇਹ ਵੀ ਸੁਨਿਸ਼ਚਿਤ ਕਰੋ ਕਿ ਗਤੀਵਿਧੀ ਵਿੱਚ ਵਰਤਿਆ ਜਾ ਰਿਹਾ ਪ੍ਰਕਾਸ਼ ਸਰੋਤ, ਬਾਲ ਤੇ ਪੱਧਰੀ ਸਤ੍ਹਾ ਯਾਨੀ ਪਰਦਾ, ਇਹ ਸਾਰੇ ਇੱਕ ਸਿੱਧੀ ਰੇਖਾ ਵਿੱਚ ਹੋਣ, ਠੀਕ ਹੈ? ਤਾਂ ਹੁਣ ਜਦੋਂ ਮੈਂ ਇਸ ਬਾਲ ਨੂੰ ਪ੍ਰਕਾਸ਼ ਸਰੋਤ ਤੋਂ ਇੱਕ ਨਿਸ਼ਚਿਤ ਦੂਰੀ ਤੇ ਰੱਖਦਾ ਹਾਂ ਤਾਂ ਸਾਨੂੰ ਦੀਵਾਰ ਤੇ ਇਸ ਦੀ ਪਰਛਾਈ ਦਿਖਾਈ ਦਿੰਦੀ ਹੈ, ਹੈ ਨਾ? ਅਸੀਂ ਪਰਛਾਵੇਂ ਵਿੱਚ ਇੱਕ ਗੂੜ੍ਹਾ ਕਾਲਾ ਭਾਗ ਦੇਖ ਸਕਦੇ ਹਾਂ। ਪਰਛਾਵੇਂ ਦੇ ਇਸ ਭਾਗ ਨੂੰ ਭੂ ਛਾਇਆ ਜਾਂ ਅੰਗਰੇਜ਼ੀ ਵਿੱਚ ਅੰਬਰਾ ਕਿਹਾ ਜਾਂਦਾ ਹੈ। ਭੂ ਛਾਇਆ ਪਰਛਾਵੇਂ ਦਾ ਗੂੜ੍ਹਾ ਕਾਲਾ ਭਾਗ ਹੁੰਦਾ ਹੈ। ਹੁਣ ਜੇ ਮੈਂ ਇਸ ਬਾਲ ਨੂੰ ਪ੍ਰਕਾਸ਼ ਸਰੋਤ ਦੇ ਨਜ਼ਦੀਕ ਲੈ ਜਾਂਦਾ ਹਾਂ ਤਾਂ ਦੇਖੋ ਕਿ ਪਰਛਾਵੇਂ ਵਿੱਚ ਕੀ ਪਰਿਵਰਤਨ ਹੁੰਦਾ ਹੈ। ਜਦੋਂ ਮੈਂ ਅਜਿਹਾ ਕਰਦਾ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਰਛਾਵਾਂ ਥੋੜ੍ਹਾ ਫੈਲ ਜਾਂਦਾ ਹੈ। ਪਰਛਾਵੇਂ ਵਿੱਚ ਵਿਚਕਾਰ ਦੇ ਗੂੜ੍ਹੇ ਕਾਲੇ ਭਾਗ ਤੋਂ ਇਲਾਵਾ ਇਸ ਦੇ ਚਾਰੋਂ ਪਾਸੇ ਇੱਕ ਹਲਕਾ ਕਾਲਾ ਭਾਗ ਵੀ ਦਿਖਾਈ ਦੇਣ ਲੱਗਦਾ ਹੈ। ਪਰਛਾਵੇਂ ਦੇ ਇਸ ਹਲਕੇ ਕਾਲੇ ਭਾਗ ਨੂੰ ਉਪਛਾਇਆ ਜਾਂ ਅੰਗਰੇਜ਼ੀ ਵਿੱਚ ਪੈਨੰਬਰਾ ਕਿਹਾ ਜਾਂਦਾ ਹੈ। ਇਸ ਨੂੰ ਇੱਕ ਵਾਰ ਫਿਰ ਤੋਂ ਦੇਖੋ। ਜਦੋਂ ਮੈਂ ਬਾਲ ਨੂੰ ਪ੍ਰਕਾਸ਼ ਸਰੋਤ ਤੋਂ ਦੂਰ ਲੈ ਜਾਂਦਾ ਹਾਂ ਤੇ ਦੀਵਾਰ ਦੇ ਨਜ਼ਦੀਕ ਲੈ ਜਾਂਦਾ ਹਾਂ ਤਾਂ ਸਾਨੂੰ ਪਰਛਾਵੇਂ ਦਾ ਸਿਰਫ ਗੂੜ੍ਹਾ ਕਾਲਾ ਭਾਗ ਦਿਖਾਈ ਦਿੰਦਾ ਹੈ, ਜਿਸ ਨੂੰ ਭੂ ਛਾਇਆ ਕਿਹਾ ਜਾਂਦਾ ਹੈ। ਤੇ ਫਿਰ ਜਦੋਂ ਮੈਂ ਬਾਲ ਨੂੰ ਪ੍ਰਕਾਸ਼ ਸਰੋਤ ਦੇ ਨੇੜੇ ਲੈ ਜਾਂਦਾ ਹਾਂ ਤਾਂ ਪਰਛਾਵਾਂ ਵੱਡਾ ਹੋਣ ਲੱਗਦਾ ਹੈ ਅਤੇ ਪਰਛਾਵਾਂ ਥੋੜ੍ਹਾ ਫੈਲ ਜਾਂਦਾ ਹੈ। ਇੱਥੇ ਅਸੀਂ ਇੱਕ ਹਲਕਾ ਕਾਲਾ ਭਾਗ ਦੇਖ ਸਕਦੇ ਹਾਂ ਜਿਸ ਨੇ ਗੂੜ੍ਹੇ ਕਾਲੇ ਭਾਗ ਨੂੰ ਘੇਰਿਆ ਹੋਇਆ ਹੈ, ਉਹ ਇਸਦੇ ਚਾਰੋਂ ਪਾਸੇ ਹੈ ਅਤੇ ਇਸ ਹਲਕੇ ਕਾਲੇ ਭਾਗ ਨੂੰ ਹੀ ਉਪਛਾਇਆ ਕਿਹਾ ਜਾਂਦਾ ਹੈ।